ਹਾਂਜੀ, ਆਪਾਂ ਗਏ ਹੋਏ ਹਾਂ ਜੀ ਪਿੰਡ ਮਹਿਮਾ, ਜਿੱਥੇ ਕਿ ਵੀਰ ਦੀਆਂ ਗਾਵਾਂ ਤੇ ਮੱਝਾਂ ਗੱਭਣ ਸੀਗੀਆਂ, ਜਿਹੜੀ ਕਿ ਆਪਾਂ ਟਰੇਨਿੰਗ ਤੋਂ ਬਾਅਦ ਇਹ ਪਹਿਲੀ ਸਫਲਤਾ ਹੈ ਜਿਹੜੀ ਕਿ ਆਪਾਂ ਵੀਰ ਜੀ ਦੀ ਗਾਂ ਚੈੱਕ ਕੀਤੀ ਤੇ ਉਹ ਗੱਭਣ ਨਿਕਲੀ। ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਹ ਟਰੇਨਿੰਗ ਕਰਨ ਤੋਂ ਬਾਅਦ ਇਹ ਪਹਿਲੀ ਸਫਲਤਾ ਮਿਲੀ ਆਪਾਂ ਨੂੰ। ਤੇ ਵੀਰ ਜੀ ਨੂੰ ਵੀ ਬਹੁਤ ਖੁਸ਼ੀ ਹੋਈ ਹੈ ਕਿ ਉਹਦੀ ਗਾਂ ਗੱਭਣ ਹੈ ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ। ਤੇ ਫਿਰ ਇੱਕ ਵੀਰ ਜੀ ਦੀ ਮੱਝ ਸੀਗੀ, ਜਿਹੜੀ ਕਿ ਆਪਾਂ ਨੇ ਮੱਝ ਵੀ ਚੈੱਕ ਕੀਤੀ ਹੈ, ਉਹ ਵੀ ਵੀਰ ਜੀ ਦੀ ਗੱਭਣ ਨਿਕਲੀ ਹੈ ਤੇ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ, ਕਿਉਂਕਿ ਜਦੋਂ ਆਪਾਂ ਕੋਈ ਕੰਮ ਸਿੱਖ ਲੈਂਦੇ ਹਾਂ ਤਾਂ ਉਹ ਤੋਂ ਬਾਅਦ ਆਪਾਂ ਨੂੰ ਪ੍ਰੈਕਟੀਕਲ ਜਦੋਂ ਆਪਾਂ ਕਰਦੇ ਹਾਂ ਤਾਂ ਕੋਈ ਕੰਮ ਪਹਿਲੀ ਵਾਰੀ ਸਿਰੇ ਚੜ੍ਹਦਾ ਤਾਂ ਉਹ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਹੁਣ ਜਿਹੜੀ ਕਿ ਅੱਜ ਇਹ ਖੁਸ਼ੀ ਸੀ, ਮੈਨੂੰ ਬਹੁਤ ਉਮੀਦ ਤੋਂ ਜ਼ਿਆਦਾ ਸੀ, ਕਿਉਂਕਿ ਮੈਂ ਇਹ ਸਫਲਤਾ ਹਾਸਲ ਕੀਤੀ ਹੈ ਟ੍ਰੇਨਿੰਗ ਤੋਂ ਬਾਅਦ। ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਤੇ ਵੀਰ ਜੀ ਨੂੰ ਵੀ ਬਹੁਤ ਖੁਸ਼ੀ ਹੋਈ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਜੀ। ਤੇ ਆਪਾਂ ਨੇ ਜਿਹੜੀ ਕਿ ਟ੍ਰੇਨਿੰਗ ਕੀਤੀ ਹੈ ਇਹ AI Bathinda ਦੇ ਵਿੱਚ, ਜਿੱਥੇ ਕਿ ਆਪਾਂ ਨੂੰ ਬਹੁਤ ਵਧੀਆ ਸਿਖਾਇਆ ਗਿਆ। ਤੇ ਵੀਰ ਜੀ ਦਾ ਜਿਹੜਾ ਕਿ ਫਾਰਮ ਹੈ, ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਹੋਇਆ ਵੀਰ ਜੀ ਨੇ ਤੇ ਬਹੁਤ ਇਹਨਾਂ ਨੇ ਸਫਲਤਾ ਜਿਹੜੀ ਕਿ ਬਹੁਤ ਵਧੀਆ ਪ੍ਰਾਪਤ ਕੀਤੀ ਹੋਈ ਹੈ। ਤੁਸੀਂ ਦੇਖੋ ਹੁਣ ਇਹ ਗੱਭਣ ਮੱਝ ਵੀ ਗੱਭਣ ਹੈ।